No, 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 no.
ਇਹ ਓਏ।
ਉਹ ਕੀ ਹੈ ਯਾਰ ਪਾਪੇ?
ਇਹ ਰੀਲਾਂ ਤੈਨੂੰ ਖਾਣ ਨੂੰ ਦੇਣਗੀਆਂ? ਕੋਈ ਕੰਮ ਕਰ ਲੈ ਤੂੰ।
ਫਿਰ ਮੈਨੂੰ ਤੂੰ ਵੀ ਕੀ ਨਾ ਖਾਣ ਨੂੰ ਮੱਖਣੀ ਚ ਘੋਟ ਘੋਟ ਕੇ ਬਦਾਮ ਦਿੰਨਾ ਹੈ।
ਪਾ ਕੰਮ ਨੂੰ ਹੱਥ, ਚੱਲ ਹੋ ਖੜਾ, ਚੱਲ ਇੱਧਰ।
ਜਿੱਦੇ ਇਹ ਰਾਖਸ਼ ਉਰੇ ਦੁਕਾਨ ਤੇ ਹੁੰਦਾ, ਉੱਦੇ ਤਾਂ ਗਾਹਕ ਤੇ ਗਾਹਕ ਚੜ੍ਹ ਜਾਂਦਾ। ਜਿੱਦੇ ਇਹਦੀ ਰਾਂਦ ਕਟੀ ਹੋਈ ਹੁੰਦੀ, ਉੱਦੇ ਇੱਕ ਨਹੀਂ ਆਉਂਦਾ ਵੀ 10 ਰੁਪਏ ਦੀ ਕੁੰਡੀ ਲਾ ਲਈਏ।
ਆ ਕੀ ਬੁੜ ਬੁੜ ਜੀ ਕਰੀ ਜਾਂਦਾ ਓਏ? ਤੈਨੂੰ ਮੈਂ ਚੰਗਾ ਨਹੀਂ ਲੱਗਦਾ।
ਪਾਪੇ, ਕੁਛ ਨਹੀਂ ਕਹਿੰਦਾ ਯਾਰ, ਮੇਰੇ ਤਾਂ ਊਈਂ ਬਸ ਮੂੰਹ ਜਿਹਾ ਹੱਲਦਾ ਸੀ।
ਮੂੰਹ ਜਿਹਾ ਕੀ ਹੱਲਦਾ ਸੀ? ਮੈਂ ਚੱਲਿਆ ਪਾਥਰਾਂ ਟਾਇਰ ਲੈਣ, ਠੀਕ ਆ? ਜੇ ਕੋਈ ਗਾਹਕ ਆ ਗਿਆ, ਤੂੰ ਉਹਨੂੰ ਪਿਆਰ ਨਾਲ ਤੂੰ ਪੈਸੇ ਲੈ ਕੇ ਗੱਲੇ 'ਚ ਪਾ ਦੀਂ। ਜੇ ਪੈਸੇ ਉਰਾਂ ਪਰਾਂ ਕਰ ਲਏ, ਫਿਰ ਤੂੰ ਜਾਣਦਾ ਮੈਨੂੰ।
ਨਾ ਨਾ ਪਾਪੇ, ਮੈਂ ਨਹੀਂ ਕਰਦਾ, ਮੈਂ ਨਹੀਂ ਕਰਦਾ। ਤੂੰ ਜਾ ਪਾਥਰਾਂ।
ਮੈਂ ਚੱਲਿਆ।
ਹਾਂ, ਜਾ ਤੂੰ, ਐ ਟਕਿਆਈ ਨਾਲ ਆਈਂ।
ਚੰਗਾ।
ਹਾਂ।
ਆਹ ਲੁਹਾਰ ਵਿਹਲੇ ਜਿਹੇ ਲੱਗਦੇ ਨੇ, ਇਹਨਾਂ ਤੋਂ ਲੈਨੇ ਆ ਕੰਮ ਅੱਜ। ਲੱਗਦਾ ਤਾਂ ਇਹ ਨਵਾਂ ਜਿਹਾ ਹੀ ਹੈ, ਚੱਲ ਦੇਖਦੇ ਆਂ। ਇਹ ਮਿਸਤਰੀ ਜਿਹਾ ਵੀ ਲੱਗਦਾ ਹੈ ਗੂੰਗਾ ਹੀ ਹੈ, ਸਮਝ ਗਿਆ ਆਪਣੀ ਗੱਲ, ਕੰਮ ਬਣ ਜੂ।
ਇੱਕ ਸਾਲਾ ਤੜਕੇ ਦਾ ਗਾਹਕ ਆਇਆ, ਉਹ ਵੀ ਗੂੰਗਾ। ਇਹਨੂੰ ਲਾਵਾਂਗੇ ਅੱਜ ਕੁੰਡੀ ਧਰ ਕੇ।
ਬੋਲਦਾ ਹੈ ਤੂੰ?
ਤੂੰ ਵੀ ਬੋਲਦਾ ਹੈ?
ਹੋਰ?
ਉਹ ਜਾ ਯਾਰ, ਮੈਂ ਤਾਂ ਊਈਂ ਝਾਕੀ ਗਿਆ।
ਉਹ ਮੈਨੂੰ ਤਾਂ ਐਂ ਤੀ ਮਖਾਂ ਤੂੰ ਕਿਤੇ ਸੁਣਦਾ ਨਹੀਂ, ਬੋਲਦਾ ਨਹੀਂ।
ਓਹੋ ਹੋ ਹੋ। ਧੋਖਾ ਹੀ ਹੋ ਗਿਆ ਜੀ, ਧੋਖਾ ਹੀ ਹੋ ਗਿਆ।
ਚਲੋ, ਕਰ ਦੇਗਾ ਕੰਮ ਫਿਰ ਇਹ? ਹਾਂ।
ਕੀ ਕਰ ਦੇ?
ਪੈਂਚਰ।
ਪੈਂਚਰ?
ਹਾਂ, ਪੈਂਚਰ ਲਾਣਾ ਹੈ।
ਆ ਕੀ ਨੇ?
ਟਾਇਰ।
ਆ ਕੀ ਹੈ?
ਇਹ ਵੀ ਟਾਇਰ।
ਆ ਸੰਦ ਕਾਹਦੇ ਵਾਲੇ ਨੇ?
ਪੈਂਚਰ ਲਾਉਣ ਵਾਲੇ, ਟਾਇਰ ਕੱਸਣ ਵਾਲੇ।
ਨਾ ਹੋਰ ਫਿਰ ਮੈਂ ਉਰੇ ਰਜਾਈਆਂ ਦੇ ਨਗੰਦੇ ਭਰਦਾ?
ਕਿਹੜੀ ਗੱਡੀ ਹੈ?
ਗੱਡੀ ਆਪਣੀ ਵੱਡੀ ਹੈ।
ਅੱਛਾ, ਵੱਡੀ ਗੱਡੀ ਹੈ।
ਹਾਂ, ਵੱਡਾ ਵੱਡਾ ਟਾਇਰ ਹੈ।
ਵੱਡਾ ਟਾਇਰ ਹੈ?
ਹਾਂ।
ਅੱਛਾ ਅੱਛਾ।
ਤੇ ਵੱਡੀ ਟੀਪ ਹੈ।
ਅੱਛਾ ਅੱਛਾ।
ਉਹਦੇ ਵਿੱਚ ਪੈਂਚਰ ਹੋ ਗਿਆ। ਤੁਸੀਂ ਮੈਨੂੰ ਐਂ ਦੱਸੋ ਪਹਿਲਾਂ, ਪੈਂਚਰ ਲਾ ਦੋਗੇ?
ਨਹੀਂ, ਪੈਂਚਰ ਕੱਚਾ ਵੀ ਲਾਈਂਦਾ ਜੀ।
ਹਾਂ।
ਜੇ ਤੇਰੇ ਵਰਗਾ ਗਾਹਕ ਫਸ ਜੇ, ਪੱਕਾ ਵੀ ਲਾ ਦਈਂਦਾ। ਲਾਣੇਦਾਰ ਨੂੰ ਨਾ ਮੇਰੇ ਨੂੰ ਕੋਈ ਦੱਸੀ।
ਅੱਛਾ।
ਬੁੜੇ ਨੂੰ ਨਾ ਕੋਈ ਦੱਸੀ।
ਅੱਛਾ।
ਆਪਾਂ ਬਾਰੀ ਬਾਰ ਤੇਰਾ ਕੰਮ ਕਰ ਦਾਂਗੇ ਸਾਰਾ।
ਮਹਾ ਜਮੀ ਨਹੀਂ।
ਜੇ ਟਾਇਰ 'ਚ ਨੁਕਸ ਹੋਇਆ, ਆਪਾਂ ਟਾਇਰ ਪਾ ਦਾਂਗੇ।
ਹਾਂ,
ਪੁਰਾਣਾ ਪਿਆ ਟਾਇਰ, ਲੋਕਾਂ ਨੂੰ 1000 ਦਾ ਵੇਚਦੇ ਆ, ਤੈਨੂੰ ਮੈਂ 800 ਦਾ ਪਾ ਦੂੰ।
ਤੇਰਾ ਟੀਪ 'ਚ ਪੈਂਚਰ ਹੋਇਆ?
ਟੀਪ ਵੀ ਆਪਣੇ ਕੋਲੇ ਪੁਰਾਣੀ ਕੱਢੀ ਪਈ ਹੈ।
ਹਾਂ।
ਜੇ ਟੀਪ ਪੈਂਦੀ ਹੋਈ, ਟੀਪ ਲੋਕਾਂ ਦਾ ਪਾਉਣੇ 600 ਦੀ, ਤੁਹਾਨੂੰ ਪਾ ਦਾਂਗੇ ਆਪਾਂ 500।
ਲਵੇ ਲਾਣੇ ਦੁਕਾਨ ਹੈਗੀ ਆ ਹੋਰ ਕੋਈ ਇੱਥੇ?
ਇੱਥੇ ਹਾਂ, ਇੱਧਰ ਵੀ ਹੈ ਦੁਕਾਨ, ਇੱਕ ਗੈਲ ਵੀ ਹੈ।
ਚਲੋ ਕੋਈ ਗੱਲ ਨਹੀਂ।
ਉਹ ਕਿੱਧਰ?
ਨਹੀਂ, ਰੇਟ ਨਹੀਂ ਥੋੜਾ ਜਿਹਾ ਠੀਕ ਵਾਜਬ ਲਾ ਨਾ ਰੇਟ।
400 ਦੀ ਪਾ ਦੂੰ ਟੀਪ।
ਤੂੰ ਐਂ ਕਰ, ਦੋਨੇ 1100 ਚ ਨਿਮੇੜ।
400 ਦੀ ਠੀਕ ਹੈ, ਠੀਕ ਹੈ। ਵੀ ਜੇ ਟਾਇਰ ਤੇ ਟੀਪ ਦੋਵੇਂ ਇਕੱਠੇ ਪੈਂਦੇ ਹੋਏ, 1100 ਰੁਪਏ ਚ?
ਹਾਂ।
ਧੱਕਾ ਕਰ ਠੀਕ ਹੈ।
ਨਹੀਂ, ਬਿਲਕੁਲ ਸਹੀ ਹੈ।
ਨਾ ਜੀ, ਧੱਕਾ ਕਰ। ਚੱਲ, ਕੁੰਡੀ ਦੀ ਨੇ ਜਿਹੜੇ ਬਣਦੇ ਨੇ ਲੈ ਲੈ। ਓ ਬਾਈ, ਹੈਲੋ। ਚੱਲ ਠੀਕ ਹੈ ਯਾਰ।
ਰੈਡੀ ਹੈ? ਇੱਕ ਕਾਗਜ਼ ਚੱਕ, ਇੱਕ ਪੈਨ ਚੱਕ।
ਕਾਗਜ਼ ਤੇ ਪੈਨ ਨਾਲ ਪੈਂਚਰ ਲੱਗਦਾ?
ਲਿਖਤੀ ਕਰਨੀ ਆ ਨਾ ਮੈਂ।
ਕਿ ਲਿਖਤੀ ਕਰਨ ਨੂੰ ਪਲਾਟ ਵੇਚਦਾ ਯਾਰ ਮੈਂ?
ਨਹੀਂ, ਕਈ ਵਾਰ ਤੂੰ ਮੁੱਕਰ ਜੇ ਇਸ ਸੌਦੇ ਤੋਂ, ਕਿਉਂਕਿ ਜਿਹੜੀ ਵੀ ਚੀਜ਼ ਮੈਂ ਕੰਮ ਕਰਨਾ ਹੁੰਦਾ ਉਹਨੂੰ ਮੈਂ ਲਿਖਤੀ ਰੂਪ ਚ ਦੇਣਾ ਲਾਜ਼ਮੀ ਮੰਨਦਾ, ਨਹੀਂ ਮੈਂ ਨਹੀਂ ਕਰਦਾ।
ਚਲੋ ਤੁਹਾਡੀ ਇੱਛਾ।
ਲਿਖ। ਤੇ ਜੇਕਰ ਇਸ ਸੌਦੇ ਤੋਂ ਮੈਂ ਮੁੱਕਰਦਾ ਤਾਂ ਮੈਨੂੰ 1150 ਰੁਪਿਆ ਤੂੰ ਦੇਵੇਂਗਾ। ਮਨਜ਼ੂਰ ਹੈ?
ਤੂੰ ਹੀ ਰੱਖ ਲੈ।
ਲਿਆ ਫੜਾ ਦੇ। ਆ ਜਾ ਫਿਰ। ਉਹ ਟਾਈਮ ਘੱਟ ਹੈ, ਹੱਥ ਨਾ ਮਾਰ ਮੇਰੇ ਨਾਲ, ਛੇਤੀ ਚਲਾ ਜਾ ਕੇ।
ਉਹ ਚੱਲਦੇ ਆ, ਲੈ ਚੱਲ, ਖੋਲ ਗੱਡੀ ਦੀਆਂ ਟਾਕੀਆਂ, ਕਿੱਥੇ ਖੜੀ ਐ? ਕਿੱਥੇ ਗੱਡੀ?
ਗੱਡੀ ਉਰੇ ਨਹੀਂ ਹੈਗੀ।
ਅੱਛਾ ਅੱਛਾ, ਸ਼ੈਲਰਾਂ ਸ਼ੂਲਰਾਂ ਕੋਲੇ ਖੜੀ ਹੋਣੀ। ਚੱਲ ਮੈਂ ਸਕੂਟਰੀ ਛੇੜਦਾ।
ਆਏ ਨਹੀਂ, ਤੂੰ ਕੋਈ ਸਾਧਨ ਤਕੜਾ ਜਿਹਾ ਕਰ ਲੈ।
ਕੀ?
ਤਕੜਾ ਜਿਹਾ ਸਾਧਨ ਕਰ ਲੈ ਕੋਈ।
ਤੇ ਤਕੜੇ ਜਿਹੇ ਨੂੰ ਮੈਂ ਹੁਣ ਟਰਾਲਾ ਕਰਾ ਲਾਂ? ਆਹ ਦੋ ਤਾਂ ਸੰਦ ਨੇ, ਉੱਥੇ ਤੱਕ ਲੈ ਕੇ ਵਗ ਜਾਂਗੇ ਯਾਰ।
ਨਹੀਂ ਫਿਰ
ਟਾਇਰ ਪੈਂਦਾ ਹੋਇਆ ਦੁਬਾਰੇ ਲੈ ਜਾਂਗੇ, ਟੀਪ ਪੈਂਦੀ ਹੋਈ ਉਹ ਵੀ ਚੱਕ ਕੇ ਦੁਬਾਰੇ ਲੈ ਜਾਂਗੇ, ਦੁਕਾਨ ਆਪਣੀ ਰਹੇਗੀ।
ਦੂਰ ਜ਼ਿਆਦੇ ਹੈ।
ਕਿੰਨੀ ਕੁ ਦੂਰ ਆ ਯਾਰ? ਆ ਸ਼ੈਲਰਾਂ ਕੋਲੇ ਹੋਊਗੀ, ਦਰਬੇ ਹੋਊਗੀ, ਕਿੰਨੀ ਕੁ ਦੂਰ ਹੈ?
ਉਹ ਹੈਗਾ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ। ਸੁਣਦਾ ਹੈ?
ਕਿੱਥੇ?
ਬਾਰਡਰ ਤੇ, ਬਾਰਡਰ ਤੇ ਪਾਕਿਸਤਾਨ ਦੇ ਤੇ। ਉੱਥੇ ਅਸਲ 'ਚ ਗੱਲ ਕੀ ਹੋਈ ਨਾ।
ਨਹੀਂ, ਮੈਨੂੰ ਇੱਕ ਚੀਜ਼ ਦੱਸ, ਪਾਕਿਸਤਾਨ ਵਾਲਾ ਜਿਹੜਾ ਵਾਘਾ ਬਾਰਡਰ ਹੈ, ਉੱਥੇ ਤੇਰੀ ਗੱਡੀ ਖੜੀ ਹੈ।
ਹਾਂ। ਹਾਂ।
ਨਹੀਂ, ਉੱਥੇ ਰਾਹ 'ਚ ਨਹੀਂ ਕੋਈ ਪੈਂਚਰ ਵਾਲਾ ਮਿਲਿਆ?
ਨਹੀਂ, ਮਿਲੇ ਤਾਂ ਹੈਗੇ ਤੀਗੇ।
ਫਿਰ ਲਵਾਉਣਾ ਸੀ।
ਉਹ ਜਿਹਦੇ ਕੋਲੇ ਵੀ ਖੜਦਾ ਸੀ, ਉਹ ਕਹਿੰਦਾ ਗਾਹਾਂ ਹੋ ਜਾ ਬਾਈ, ਮੈਨੂੰ ਗਾਹਾਂ ਹੋ ਜਾ ਬਾਈ। ਹੌਲੀ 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 ਕਰਦੇ ਕਰਦੇ ਮੈਂ ਇੱਥੇ ਤੱਕ ਪਹੁੰਚ ਗਿਆ। ਹੁਣ ਇੱਥੇ ਆ ਕੇ ਤੂੰ ਮੈਨੂੰ ਪਹਿਲਾ ਬੰਦਾ ਮਿਲਿਆ ਜਿਹਨੇ ਕਿਹਾ ਬੈਠੋ, ਗੱਲ ਕਰੀ, ਸੌਦਾ ਤੈਅ ਹੋਇਆ।
ਉਹ ਮੇਰੀ ਖੋਟ ਹੈ, ਉਹ ਮੇਰੀ ਖੋਟ ਹੈ ਜਿਹੜੇ ਨੇ ਤੂੰ ਬਿਠਾਇਆ। ਕੁੰਡੀ ਦੇ ਲਾਲਚ ਚ ਆ ਕੇ ਤੈਨੂੰ ਮੈਂ ਸੌਦਾ ਕਰ ਲਿਆ ਤੇਰੇ।
ਹੁਣ ਚੱਲ, ਨਹੀਂ ਫਿਰ ਮੈਨੂੰ 1100 ਰੁਪਇਆ ਦੇ ਦੇ।
ਕੀ?
1100। ਇਦੋਂ ਪਹਿਲਾਂ ਮੈਂ ਤਿੰਨ ਬੰਦਿਆਂ ਨਾਲ ਸੌਦਾ 1500 ਚ ਕਰਿਆ ਸੀਗਾ, ਉੱਥੋਂ ਮੈਨੂੰ 4500 ਰੁਪਇਆ ਬਣ ਗਿਆ। ਹੁਣ 1100 ਤੇਰੇ ਵਾਲਾ ਜੁੜ ਜੂਗਾ ਵਿੱਚ, ਲਗਭਗ ਮੇਰਾ 5600 ਰੁਪਇਆ ਹੋ ਜੂਗਾ। ਟਾਟਾ ਵਾਲੇ।
ਤੂੰ ਪੈਂਚਰ ਲਵਾਉਣਾ ਉਹ ਕਿ ਪੈਸੇ ਇਕੱਠੇ ਕਰਦਾ ਫਿਰਦਾ ਸਾਲਿਆ? ਬਾਘਾ ਬਾਰਡਰ ਤੋਂ ਤੁਰਿਆ।
ਨਹੀਂ, ਤੇਰੇ ਨਾਲ ਸੌਦਾ ਹੋਇਆ ਨਾ ਆਪਣਾ।
ਕਾਹਦਾ ਸੌਦਾ ਹੋਇਆ?
1100 ਰੁਪਇਆ। 1100 ਰੁਪਇਆ ਕੱਢ ਤੇ ਮੈਂ ਜਾਵਾਂ।
ਮੈਂ ਨਹੀਂ ਦਿੰਦਾ।
ਫਿਰ ਦਿੰਦਾ ਨਹੀਂ?
ਜਾ ਓਏ, ਨਾ ਮੈਥੋਂ ਪੈਂਚਰ ਲੱਗੇ, ਨਾ ਮੈਂ 1500 ਦੇਵਾਂ।
ਚੱਲ ਮੈਂ ਥਾਣੇ ਜਾਨਾ, ਉਰੇ ਆਣਗੇ, ਤੈਨੂੰ ਆਪੇ ਲੈ ਜਾਣਗੇ ਚੱਕ ਕੇ, ਨਾਲੇ ਪੈਂਚਰ ਲਾ ਕੇ ਆਵੇਂਗਾ।
ਥਾਣੇ?
ਹਾਂ।
ਕੀ ਚੀਜ਼ ਤੇ ਜਾਵਾਂਗੇ ਥਾਣੇ? ਕੀ ਹੈ ਤੇਰੇ ਕੋਲੇ?
ਆ ਮੇਰੇ ਕੋਲੇ ਤੇਰੀ ਲਿਖਤ ਹੈ, ਸਾਈਨ ਕਰੇ ਹੋਏ ਨੇ। ਤੇਰੇ ਨਾਲ ਸੌਦਾ ਤੈਅ ਹੋਇਆ 1100 ਰੁਪਏ ਦੇ ਵਿੱਚ ਉੱਥੇ ਤੱਕ।
ਮੇਰੇ ਕੋਲ ਨਹੀਂ ਹੈਗੇ ਯਾਰ 11।
ਚੱਲ ਚੰਗਾ ਫਿਰ, ਮੈਂ ਚੱਲਿਆ, ਉਹ ਆਣਗੇ ਫਿਰ।
ਓ ਐ ਨਾ ਕਰ ਯਾਰ।
ਫਿਰ ਲਿਆ ਕੇ ਦੇ।
ਕੀ?
ਪੈਸੇ।
ਮੈਂ ਅੰਦਰੋਂ ਲਿਆਉਣਾ।
ਲਿਆ ਦੇ।
ਖੜਿਆ ਕਿ ਭੱਗ ਗਿਆ ਓਏ? ਉਹ ਖੜਿਆ। ਇੱਕ ਸਕੀਮ ਕਰਦੇ ਆਂ, ਉਹਨੂੰ ਕਿਹੜਾ ਦਿਖਾਂਗੇ, ਉਹ ਤਾਂ ਹਲੇ ਉੱਥੇ ਖੜਿਆ। ਆਪਾਂ ਖੇਸ ਲੈ ਕੇ ਲੁੱਕ ਕੇ ਉਰੇ ਕੱਪੜਿਆਂ 'ਚ ਪੈ ਜਾਣਾ, ਆਪੇ ਟੱਕਰਾਂ ਮਾਰ ਕੇ ਭੱਜੂਗਾ। ਉਹ ਖੜਿਆ।
ਮੁੜ ਕੇ ਆਈ ਨਹੀਂ ਹੈਗਾ 1100 ਰੁਪਿਆ।
ਇਹ ਬਾਬਾ ਸੱਚੇ ਬਾਬਾ ਰਮਾਣਾ ਬਚਾ ਲੈ।
ਉਹ ਮਿਸਤਰੀ। ਉਹ ਕਿੱਧਰ ਲੰਘ ਗਿਆ ਤੂੰ?
ਬਾਬਾ ਸੱਚੇ ਪਾਤਸ਼ਾਹ ਬਚਾ ਲੈ।
ਉਹ ਲਿਆ 1100। ਆ ਬੂਟ ਜੇ ਚਮਕਦੇ ਨੇ। ਹੈਲੋ, 1100 ਫੜਾ। ਆਏ ਨਹੀਂ ਸਰਦਾ ਹੁਣ। ਆਪਣਾ ਸੌਦਾ ਤੈਅ ਹੋਇਆ ਹੈ ਪੈਂਚਰ ਲਾਉਣ ਦਾ। ਨਹੀਂ ਮੇਰੇ ਨਾਲ ਚੱਲ, ਪੈਂਚਰ ਲਾ ਕੇ ਆ, ਨਹੀਂ ਫਿਰ ਚੱਲ।
ਲਿਆ ਫੜਾ।
50 ਉੱਤੇ ਨੇ।
1100 ਰੁਪਿਆ। ਵਾਹ ਜੀ, ਬਣ ਗਿਆ ਆਪਣਾ 5600 ਰੁਪਿਆ, 50 ਰੁਪਏ ਉੱਪਰ ਹੋ ਗਏ। ਇਹ ਬਣ ਗਿਆ ਆਪਣਾ ਹੁਣ 56।